ਸਰਕਾਰ ਨੇ ਇੱਕ ਹੋਰ ਨਵਾਂ ਫਰਮਾਨ ਜਾਰੀ ਕਰ ਦਿੱਤਾ। ਤਾਂ ਦੱਸ ਦਈਏ ਕਿ Canada ਗਏ ਵਿਦਿਆਰਥੀਆਂ ਦੀ ਜਾਣਕਾਰੀ ਮੰਗੀ ਗਈ ਆ, ਜਿਸ ਦੇ ਵਿੱਚ ਖਾਸ ਤੌਰ ਤੇ ਸਟੱਡੀ ਪਰਮਿਟ ਬਾਰੇ, ਇਸ ਤੋਂ ਇਲਾਵਾ ਵੀਜ਼ਾ, ਵਿੱਦਿਅਕ ਰਿਕਾਰਡ, ਅੰਕ ਅਤੇ ਅਟੈਂਡੈਂਸ, ਇਸ ਬਾਰੇ ਮੁਕੰਮਲ ਜਾਣਕਾਰੀ ਮੰਗੀ ਗਈ ਆ। ਹਾਲਾਂਕਿ ਇਹ ਦੱਸ ਦਈਏ ਕਿ ਸਾਰੇ ਵਿਦਿਆਰਥੀਆਂ ਤੋਂ ਇਹ ਜਾਣਕਾਰੀ ਨਹੀਂ ਮੰਗੀ ਗਈ। ਰੈਂਡਮਲੀ ਕਿਸੇ ਕਿਸੇ ਵਿਦਿਆਰਥੀਆਂ ਨੂੰ ਈਮੇਲ ਪਹੁੰਚੀ ਹੈਗੀ ਹੈ, ਜਿਸ ਦੇ ਵਿੱਚ ਇਹ ਸਾਰਾ ਰਿਕਾਰਡ ਜਿਹੜਾ ਵਿਦਿਆਰਥੀਆਂ ਤੋਂ ਮੰਗਿਆ ਗਿਆ। ਹਾਲਾਂਕਿ ਜਿਹੜੇ ਵਿਦਿਆਰਥੀ ਨੇ, ਭਾਵੇਂ ਪੰਜਾਬ ਦੀ ਗੱਲ ਕਰੀ ਜਾਵੇ, ਭਾਵੇਂ ਹੋਰ ਸੂਬਿਆਂ ਦੀ ਜਾਂ ਹੋਰ ਮੁਲਕਾਂ ਦੀ, ਜਿਹੜੇ Canada ਦੇ ਵਿੱਚ ਗਏ ਨੇ, ਉਹਨਾਂ ਦੇ ਇੱਕ ਵਾਰ ਸਾਹ ਜਿਹੜੇ ਜ਼ਰੂਰ ਸੁੱਕ ਗਏ ਨੇ। ਹਾਲਾਂਕਿ ਜੇਕਰ ਮਾਹਿਰਾਂ ਦੀ ਮੰਨੀਏ, ਉਹਨਾਂ ਦਾ ਕਹਿਣਾ ਕਿ ਜਿਹੜੇ ਵਿਦਿਆਰਥੀ ਸਹੀ ਗਏ ਨੇ, ਡਾਕੂਮੈਂਟ ਜਿਨ੍ਹਾਂ ਦੇ ਸਹੀ ਨੇ, ਤਾਂ ਉਹਨਾਂ ਨੂੰ ਕੋਈ ਵੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜੇਕਰ Canada ਸਰਕਾਰ ਹੈਗੀ ਆ, ਉਹ ਕਿਸੇ ਵਕਤ ਵੀ ਕਿਸੇ ਤੋਂ ਉਹ ਡਾਕੂਮੈਂਟ ਮੰਗ ਸਕਦੀ ਆ, ਉਸ ਦੀ ਜਾਂਚ ਪੜਤਾਲ ਵੀ ਕਰ ਸਕਦੀ ਆ। ਬਸ ਸ਼ਰਤ ਇਹ ਹੈ ਕਿ ਤੁਹਾਡੇ ਇਹ ਜਿਹੜੇ ਸਾਰੇ ਡਾਕੂਮੈਂਟ ਉਹ ਸਹੀ ਹੋਣ। ਪਰ ਦੂਸਰੇ ਪਾਸੇ ਕਿਤੇ ਨਾ ਕਿਤੇ ਜਿਹੜੇ ਵਿਦਿਆਰਥੀ ਹੁੰਦੇ ਨੇ, ਜਿਹੜੇ ਲੱਖਾਂ ਰੁਪਈਆ ਲਾ ਕੇ Canada ਵਰਗੀ ਧਰਤੀ ਤੇ ਜਾਂਦੇ ਨੇ, ਪਹਿਲਾਂ ਪੜ੍ਹਾਈ ਕਰਦੇ ਨੇ, ਨਾਲ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਜ਼ਰੂਰ ਜਿਹੜੀ ਆ ਫਿਕਰ ਹੋ ਜਾਂਦੀ ਆ, ਕਿਉਂਕਿ ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਤੁਹਾਨੂੰ ਵੀ ਚੇਤੇ ਹੋਣਾ ਕਿ ਕਿਸ ਤਰ੍ਹਾਂ ਜਿਹੜੇ ਫੇਕ ਡਾਕੂਮੈਂਟ ਲਗਾ ਕੇ ਕੁਝ ਲੋਕ ਉੱਥੇ ਪਹੁੰਚੇ ਸੀਗੇ, ਜਾਂ ਫਿਰ ਜਿਹੜੇ ਇਮੀਗ੍ਰੇਸ਼ਨ ਵਾਲੇ ਸੀਗੇ, ਉਹਨਾਂ ਨੇ ਵਿਦਿਆਰਥੀਆਂ ਦੇ ਫੇਕ ਡਾਕੂਮੈਂਟ ਲਾ ਕੇ ਉਹਨਾਂ ਨੂੰ Canada ਤਾਂ ਪਹੁੰਚਦਾ ਕਰ ਦਿੱਤਾ, ਪਰ ਬਾਅਦ ਦੇ ਵਿੱਚ ਉਹਨਾਂ ਦੀ ਡਿਪੋਰਟ ਤੱਕ ਦੀ ਨੌਬਤ ਆ ਜਾਂਦੀ ਆ। ਕੁਝ ਵਿਦਿਆਰਥੀ ਜਿਹੜੇ ਧਰਨੇ ਤੇ ਬੈਠੇ ਹੋਏ ਨੇ, ਤਾਂ ਉਸੇ ਨੂੰ ਦੇਖਦਿਆਂ ਹੋਇਆ ਹੁਣ Canada ਸਰਕਾਰ ਨੇ ਵਿਦਿਆਰਥੀਆਂ ਤੋਂ, ਜਿਹੜੇ ਸਟੂਡੈਂਟਸ ਨੇ, ਉਹਨਾਂ ਤੋਂ ਦਸਤਾਵੇਜ਼ ਮੰਗੇ ਨੇ, ਜਿਸ ਦੇ ਵਿੱਚ ਸਟੱਡੀ ਪਰਮਿਟ, ਵੀਜ਼ਾ, ਵਿੱਦਿਅਕ ਰਿਕਾਰਡ, ਅੰਕ, ਅਟੈਂਡੈਂਸ ਜਿਹੜੀ ਉਹ ਮੰਗੀ ਗਈ ਆ। ਤਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਕੁਝ ਵਿਦਿਆਰਥੀ ਨੇ ਜਿਹੜੇ ਸਹੀ ਗਏ ਨੇ, ਉਹ ਬਿਲਕੁਲ ਕਿਸੇ ਵਕਤ ਵੀ ਆਪਣੀ ਜਾਣਕਾਰੀ ਦੇ ਸਕਦੇ ਨੇ। ਹਾਲਾਂਕਿ ਕੁਝ ਸਟੂਡੈਂਟ ਜਿਹੜੇ ਸਹੀ ਵੀ ਗਏ ਨੇ, ਪਰ ਉਹਨਾਂ ਦੇ ਇਮੀਗ੍ਰੇਸ਼ਨ ਵਾਲੇ ਨੇ ਕੋਈ ਡਾਕੂਮੈਂਟ ਕਿਸ ਤਰ੍ਹਾਂ ਦਾ ਜਾਂ ਫਿਰ ਕਿਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਉਹ ਦਿੱਤੀ ਹੈਗੀ ਆ, ਕਈ ਵਾਰ ਉਹਨਾਂ ਨੂੰ ਨਹੀਂ ਪਤਾ ਹੁੰਦਾ। ਹਾਲਾਂਕਿ ਜਿਹੜੇ ਬਾਹਰ ਨੇ ਉਹ ਇਹ ਵੀ ਦੱਸਦੇ ਨੇ ਕਿ ਕੁਝ ਪੈਸੇ ਭਰ ਕੇ, ਕੁਝ ਜਿਹੜੇ ਡਾਲਰ ਦੀ ਫੀਸ ਹੈਗੀ ਆ, ਤੁਸੀਂ ਉਹ ਦੇ ਕੇ ਉਹ ਆਪਣੀ ਜਾਣਕਾਰੀ ਲੈ ਸਕਦੇ ਹੋ। ਤੇ ਅਜਿਹੇ ਦੇ ਵਿੱਚ ਹੁਣ ਜਿਹੜੇ ਵਿਦਿਆਰਥੀ Canada ਦੇ ਵਿੱਚ ਗਏ ਨੇ, ਤੇ ਉਹਨਾਂ ਦੇ ਲਈ ਕਿਤੇ ਨਾ ਕਿਤੇ ਇਹ ਖਬਰ ਹੈਗੀ ਆ ਕਿ Canada ਸਰਕਾਰ ਨੇ ਉਹਨਾਂ ਤੋਂ ਜਿਹੜੇ ਰਿਕਾਰਡ ਮੰਗੇ ਗਏ ਨੇ, ਵੀਜ਼ਾ ਦਾ ਰਿਕਾਰਡ ਮੰਗਿਆ ਗਿਆ, ਵਿੱਦਿਅਕ ਰਿਕਾਰਡ ਮੰਗਿਆ ਗਿਆ, ਅੰਕ, ਇਸ ਤੋਂ ਇਲਾਵਾ ਅਟੈਂਡੈਂਸ ਦਾ ਰਿਕਾਰਡ ਜਿਹੜਾ ਉਹ ਮੰਗਿਆ ਗਿਆ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਂ Canada ਸਰਕਾਰ ਦੇ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਇਹ ਡਾਕੂਮੈਂਟ ਮੰਗੇ ਗਏ ਨੇ।